ਪਰ ਉਸ ਪੰਜਾਬ ਦੀ ਧਰਤੀ ਤੇ 73% ਦੀ ਜਿਹੜੀ ਭੋਇੰ ਆ, ਵਾਹੀਯੋਗ ਜ਼ਮੀਨ ਹੈ, ਉਹਦਾ ਮਾਲਕ ਸਿੱਖ ਹੈ, 14 ਅਗਸਤ ਰਾਤ 12 ਵਜੇ ਤੱਕ। 14 ਅਗਸਤ ਜਦੋਂ ਖਤਮ ਹੁੰਦਾ ਹੈ, 15 ਅਗਸਤ ਦਾ ਇੱਕ ਸੈਕਿੰਡ ਉੱਤੇ ਹੁੰਦਾ, ਤਾਂ ਸਿੱਖ ਬੇਘਰ ਹੋ ਜਾਂਦੇ ਨੇ ਅਤੇ ਭਾਰਤੀ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਉਜਾੜ ਕੇ। ਇੱਕ ਪੰਜਾਬ ਬਣ ਜਾਂਦਾ ਜਿਸ ਦਾ ਨਾਮ ਭਾਰਤੀ ਕਬਜ਼ੇ ਵਾਲਾ ਪੰਜਾਬ ਹੋ ਜਾਂਦਾ। ਤੇ ਭਾਰਤੀ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਜਿਹੜੀ ਜ਼ਮੀਨ ਹੁੰਦੀ ਹੈ, ਉਹ ਮਹਿਜ਼ 18% ਰਹਿ ਜਾਂਦੀ ਹੈ, 73% ਤੋਂ ਘਟ ਕੇ। ਇਹ ਇੱਕ ਸੈਕਿੰਡ ਦੇ ਫਰਕ ਨਾਲ, ਇੱਕ ਐਲਾਨ ਦੇ ਹੋ ਜਾਣ ਦੇ ਨਾਲ ਸਿੱਖਾਂ ਦੇ ਨਾਲ ਅਜਿਹਾ ਹੋਇਆ।